ਇਸ ਤਰ੍ਹਾਂ ਜਦੋਂ ਕੁਝ ਕੁ ਦਿਨ ਬਤੀਤ ਹੋ ਗਏ,
ਖਾਨ ਪਾਨ ਕਰ ਥਿਰੇ ਗੁਸਾਈ।
ਤਦੋਂ ਮਹਾਰਾਜ ਖਾਣ ਪਾਣ ਪ੍ਰਸ਼ਾਦ ਪਾਣੀ ਛਕ ਕੇ ਆਰਾਮ ਫਰਮਾ ਰਹੇ।
ਨਿਸਾ ਵਧੇ ਅਧਿਕੈ ਅਧਿਕਾਈ।
ਤੇ ਫਿਰ ਕੀ ਹੋਇਆ ਕਿ ਰਾਤ ਬਹੁਤ ਅੰਧਕਾਰ ਵਾਲੀ ਛਾ ਗਈ।
ਲੋਕ ਪਸ਼ੂ ਭਏ ਦੁਖਾਰੇ।
ਕਹਿੰਦੇ ਲੋਕ ਅਤੇ ਪਸ਼ੂ ਜਿਹੜੇ ਹਨ ਬੜੇ ਦੁਖਿਆਰੇ ਹੋ ਗਏ।
ਕਰੇ ਪ੍ਰਤੇਖਨ ਹੋਇ ਪੁਨ ਸਾਰੇ।
ਸਾਰੇ ਉਡੀਕਣ ਲੱਗੇ ਕਿ ਭੁਨਸਾਰ ਹੋ ਜਾਵੇ, ਸਵੇਰ ਹੋ ਜਾਵੇ, ਸਵੇਰ ਹੀ ਨਾ ਚੜ੍ਹੇ। ਰਾਤ ਹੀ ਬੜੀ ਲੰਮੀ ਹੋ ਗਈ, ਕਈ ਹਫ਼ਤਿਆਂ ਵਰਗੀ ਸਮਝ ਲਓ।
ਬੈਠੇ ਸਭਨ ਬਿਖੈ ਨਰ ਨਾਰੀ।
ਤੇ ਸਾਰੇ ਮਾਈ ਭਾਈ ਇਕੱਠੇ ਹੋ ਕੇ ਬਹਿ ਗਏ।
ਹੋਏ ਨ ਪ੍ਰਾਤ ਸਭਨ ਮਤ ਹਾਰੇ।
ਕਹਿੰਦੇ ਇਸ ਪ੍ਰਕਾਰ ਮਤ ਹਾਰ ਗਈ, ਬੜੇ ਹੈਰਾਨ ਪਰੇਸ਼ਾਨ ਹੋ ਗਏ ਵੀ ਇਹ ਸੂਰਜ ਕਿਉਂ ਨਹੀਂ ਚੜ੍ਹ ਰਿਹਾ, ਸੌਂ ਸੌਂ ਕੇ ਥੱਕ ਗਏ ਅਸੀਂ, ਤੇ ਇੰਨਾ ਅੰਧੇਰਾ ਅੰਧਕਾਰ ਕਿਉਂ ਛਾ ਗਿਆ, ਜਿਵੇਂ ਆ ਨਾਰਵੇ ਤੇ ਆਦਿਕ ਦੇਸ਼ ਹੈਗੇ ਨੇ। ਸੋ ਇਹ ਸ੍ਰਿਸ਼ਟੀ ਦੀ ਬਣਾਵਟ ਹੀ ਇਸ ਤਰ੍ਹਾਂ ਦੀ ਹੈਗੀ ਆ। ਉਹ ਸ੍ਰਿਸ਼ਟੀ ਦੇ ਐਸ ਧੁਰੇ ਦੇ ਵਿੱਚ ਹਨ ਜਿੱਥੇ ਲੰਮਾ ਲੰਮਾ ਸਮਾਂ ਦਿਨ ਹੀ ਨਹੀਂ ਛਿਪਦਾ, ਤੇ ਲੰਮਾ ਲੰਮਾ ਸਮਾਂ ਇਸ ਪ੍ਰਕਾਰ ਫਿਰ ਦਿਨ ਹੀ ਚੜ੍ਹਿਆ ਰਹਿੰਦਾ ਹੈ ਤੇ ਲੰਮਾ ਲੰਮਾ ਸਮਾਂ ਰਾਤ ਹੀ ਪਈ ਰਹਿੰਦੀ ਹੈ। ਇਸ ਤਰ੍ਹਾਂ ਦਾ ਵਰਤਾਰਾ ਕਈ ਯੂਰਪ ਦੇ ਹੋਰ ਵੀ ਇਲਾਕਿਆਂ ਦੇ ਵਿੱਚ ਸੋ ਇਸ ਤਰ੍ਹਾਂ ਦਾ ਦ੍ਰਿਸ਼ ਵੇਖਣ ਨੂੰ ਮਿਲਦਾ। ਵੇਖਿਆ ਅੱਠ ਅੱਠ ਨੌ ਨੌ ਵਜੇ ਤੱਕ ਸੂਰਜ ਸੋ ਚੜ੍ਹਿਆ ਰਹਿੰਦਾ ਹੈ। ਤੋ ਇਸ ਪ੍ਰਕਾਰ ਤੇ ਇਹ ਇੱਦਾਂ ਦਾ ਵਰਤਾਰਾ ਉਦੋਂ ਬਠਿੰਡੇ ਵਿੱਚ ਵਰਤਿਆ, ਪਰਮੇਸ਼ਰ ਦੀ ਲੀਲਾ ਕਿ ਕਈ ਦਿਨ ਸੂਰਜ ਹੀ ਨਾ ਚੜ੍ਹਿਆ, ਅੰਧੇਰਾ ਹੀ ਅੰਧੇਰਾ ਰਹਿਆ।
ਕੋ ਕਾਰਨ ਪਾ ਜਾਏ ਨ ਜਾਣਾ।
ਤੇ ਕੀ ਕਾਰਨ ਕੀ ਹੋਇਆ ਕਿ ਸੂਰਜ ਕਿਉਂ ਨਹੀਂ ਚੜ੍ਹ ਰਿਹਾ, ਅੰਧੇਰਾ ਕਿਉਂ ਨਹੀਂ ਮਿਟ ਰਿਹਾ, ਜਾਣਿਆ ਨਹੀਂ ਜਾਂਦਾ।
ਮਾਰਤੰਡ ਚੜੈ ਨਾ ਅਸਮਾਨਾ।
ਕਹਿੰਦੇ ਇਸ ਪ੍ਰਕਾਰ ਸੋ ਮਾਰਤੰਡ ਜਿਹੜਾ ਹੈ ਮ੍ਰਿਤੂ ਆਂਡੇ ਤੋਂ ਬਣਿਆ ਹੋਇਆ ਸੂਰਜ ਅਸਮਾਨ ਵਿੱਚ ਕਿਉਂ ਨਹੀਂ ਚੜ੍ਹਿਆ।
ਰੁਕੈ ਲੋਕ ਸਗਰੇ ਅਕੁਲਾਏ।
ਕਹਿੰਦੇ ਇਸ ਪ੍ਰਕਾਰ ਲੋਕ ਸਾਰੇ ਵਿਆਕੁਲ ਹੋ ਗਏ
ਸ੍ਰੀ ਪਰਮੇਸ਼ਰ ਨਾਮ ਧਿਆਏ।
ਤੇ ਮਹਾਰਾਜ ਦਾ ਨਾਮ ਜਪਣ ਲੱਗ ਗਏ ਆਪੋ ਆਪਣੇ ਧਰਮ ਦੇ ਅਨੁਕੂਲ।
ਅਧਿਕ ਰਾਤ ਜਬ ਬੀਤਨ ਕਾਰੀ।
ਕਹਿੰਦੇ ਜਦੋਂ ਅੱਧੀ ਰਾਤ ਬਤੀਤ ਹੋ ਗਈ,
ਪ੍ਰਾਤ ਸਭਨ ਕੋ ਚਿੰਤਾ ਪਾਰੀ।
ਸਵੇਰ ਹੋਈ, ਸਭ ਨੂੰ ਚਿੰਤਾ ਪੈ ਗਈ ਹੈ।
ਡੱਲੇ ਸੰਗ ਮਿਲੈ ਸਭ ਜਾਏ।
ਤੇ ਤਦੋਂ ਸਾਰੇ ਜਾ ਕੇ ਭਾਈ ਡੱਲਾ ਜੀ ਸਾਹਿਬ ਜੀ ਦੇ ਨਾਲ ਮਿਲੇ
ਅਧਿਕ ਨਿਸਾ ਕੁਛ ਲਖਿਓ ਨ ਜਾਏ।
ਕਿ ਅੱਧੀ ਰਾਤ ਹੋ ਗਈ, ਅਧਿਕ ਨਿਸਾ, ਸੋ ਬਹੁਤੀ ਜ਼ਿਆਦੀ ਰਾਤ ਹੋ ਗਈ, ਇਹ ਜਾਣਿਆ ਨਹੀਂ ਜਾਂਦਾ ਕੀ ਕਾਰਨ ਹੈ।
ਚਲੋ ਪ੍ਰਭੂ ਕੈ ਬੂਝੈ ਇਹ।
ਤੇ ਕਿਹਾ ਵੀ ਚਲੋ ਗੁਰੂ ਗਰੀਬ ਨਵਾਜ ਮਹਾਰਾਜ ਨੂੰ ਇਹ ਪੁੱਛਦੇ ਹਾਂ
ਹੈ ਸਰਬੱਗ ਬਤਾਇ ਸੋ ਦੇਹ।
ਵੀ ਗੁਰੂ ਗਰੀਬ ਨਵਾਜ ਮਹਾਰਾਜ ਸਰਵੱਗ ਹਨ, ਆਪ ਦੱਸਣਗੇ।
ਡੱਲੇ ਜੁਤ ਮਾਨਵ ਸਮੁਦਾਏ।
ਉਸ ਵੇਲੇ ਭਾਈ ਡੱਲ ਸਿੰਘ ਜੀ ਦੇ ਸਮੇਤ ਜਿਤਨੇ ਵੀ ਮਾਈ ਭਾਈ ਹਨ
ਪਦ ਅਰਬਿੰਦ ਨਿਵੈ ਸਭ ਆਏ।
ਸਭ ਆਣ ਕੇ ਗੁਰੂ ਗਰੀਬ ਨਵਾਜ ਮਹਾਰਾਜ ਦੇ ਚਰਨਾਂ ਤੇ ਨਮਸਕਾਰਾਂ ਕਰਨ ਲੱਗੇ।
ਬੈਠੇ ਬਿਸਮਤ ਬਾਤ ਬਖਾਨੀ।
ਬੈਠੇ ਹੈਰਾਨ ਹੋਏ, ਤਦੋਂ ਬੇਨਤੀ ਕੀਤੀ ਹੈ,
ਨਿਸ ਕੀ ਰਾਤ ਕੁਛ ਜਾਏ ਨ ਜਾਣੀ।
ਮਹਾਰਾਜ ਇਹ ਰਾਤ ਦੀ ਕੀ ਗਤੀ ਹੋਈ ਜਾਣਿਆ ਨਹੀਂ ਜਾਂਦਾ ਹੈ।
ਗੁਰੂ ਕਹਿਓ ਭਾਣਾ ਹਰ ਜੋਈ।
ਕਹਿੰਦੇ ਉਸ ਵੇਲੇ ਗੁਰੂ ਗਰੀਬ ਨਵਾਜ ਮਹਾਰਾਜ ਨੇ ਆਖਿਆ, ਭਾਈ ਇਹ ਪਰਮੇਸ਼ਰ ਦਾ ਜੋ ਭਾਣਾ ਉਹੀ ਹੀ ਹੋਇਆ ਹੈ,
ਦੇਵਨ ਬਿਖੈ ਸਪਰਦਾ ਹੋਈ।
ਕਿਉਂਕਿ ਦੇਵਤਿਆਂ ਦੇ ਵਿੱਚ ਵੀ ਸੋ ਆਪਸ ਵਿੱਚ ਸੋ ਇਸ ਪ੍ਰਕਾਰ ਜਿਹੜੀ ਉਹ ਈਰਖਾ ਹੋਣ ਲੱਗੀ ਹੈ। ਪਰਮੇਸ਼ਰ ਦਾ ਭਾਣਾ ਮਹਾਰਾਜ ਦੀ ਲੀਲਾ ਹੀ ਇਸ ਤਰ੍ਹਾਂ ਦੀ ਹੈ ਕਿ ਇਹ ਵਰਤਾਰਾ ਵਰਤਦਾ ਹੈ ਕਦੇ ਕਦੇ ਕੁਦਰਤ ਵਿੱਚ। ਸੋ ਆ ਜਦੋਂ ਬਦਲੇ ਤੇ ਆਦਿਕ ਛਾ ਜਾਂਦੇ ਨੇ ਕਈ ਵਾਰੀ, ਤੇ ਇਦਾਂ ਦਾ ਵਰਤਾਰਾ ਵਰਤਦਾ ਰਹਿੰਦਾ ਹੈ।
ਦੋਹਰਾ ਔਰ ਲਗੇ ਬਰਖਾ ਹਟੇ ਬਿਤੈ ਦਿਵਸ ਕੇਤੇਕ।
ਉਸ ਵੇਲੇ ਫਿਰ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ ਹੁਣ ਤਾਂ ਮੀਂਹ ਵੀ ਨਹੀਂ ਪੈ ਰਿਹਾ। ਸਤਿਗੁਰੂ ਗਰੀਬ ਨਵਾਜ ਮਹਾਰਾਜ ਕਹਿੰਦੇ ਸੂਰਜ ਤੇ ਇੰਦਰ ਜਿਹੜਾ ਇਹ ਰੁੱਸ ਕੇ ਬਹਿ ਗਏ, ਆਪਸ ਵਿੱਚ ਈਰਖਾ ਹੋ ਗਈ।
ਈਰਖਾ ਹੋਣ ਕਰਕੇ ਰੁੱਸ ਕੇ ਬਹਿ ਗਏ ਨੇ, ਬਹੁਤ ਹੀ ਔੜ ਲੱਗ ਗਈ ਹੈ ਤੇ ਬਰਖਾ ਹਟ ਗਈ ਹੈ। ਕਈ ਦਿਨ ਮਤਲਬ ਲੰਮਾ ਅਰਸਾ ਬਤੀਤ ਹੋ ਗਿਆ
ਖੇਤੇ ਲਾਗੇ ਸੂਕ ਬੈ ਵਰਿਓ ਖੇਤ ਨ ਏਕ।
ਤੇ ਖੇਤੀ ਸੁੱਕਣ ਲੱਗ ਗਈ ਹੈ, ਇੱਕ ਵੀ ਕੋਈ ਖੇਤ ਨਹੀਂ ਬਚਿਆ ਹੈ, ਐਸੇ ਬੁਰੇ ਹਾਲਾਤ ਬਣ ਗਏ।
ਚੌਪਈ ਪੂਜਾ ਪਰਜਾ ਭਈ ਦੀਰਘ ਦੁਖਾਰੀ।
ਤੇ ਜਿਤਨੀ ਵੀ ਇਹ ਪਰਜਾ ਸੀ ਮਾਲਵੇ ਜਾਂ ਪੰਜਾਬ ਦੇਸ਼ ਦੀ, ਬਹੁਤ ਹੀ ਦੁਖਿਆਰੀ ਹੋ ਗਈ।
ਹੋਏ ਦੁਰਵੇਛਤ ਪਰਿਓ ਨਹਿ ਬਾਰੀ।
ਤੇ ਇਹ ਕੀ ਹੋ ਗਿਆ, ਜਾਣਿਆ ਨਹੀਂ ਜਾਂਦਾ, ਇੰਨਾ ਇਹ ਦੁਰਭਿਸ਼ ਦੁਕਾਲ ਆ ਗਿਆ।
ਹੋਏ ਹੈ ਕਹਾਂ ਹਵਾਲ ਹਮਾਰੋ।
ਸਾਰੇ ਸੋਚਣ ਲੱਗੇ ਵੀ ਸਾਡਾ ਕੀ ਹਾਲ ਹੋਵੇਗਾ ਹੁਣ,
ਬਿਨਾ ਅੰਨ ਕਿਉ ਜੀਅਨ ਵਿਚਾਰੋ।
ਅੰਨ ਤੋਂ ਬਿਨਾਂ ਅਸੀਂ ਕਿਵੇਂ ਜੀਵਾਂਗੇ? ਸੋ ਜੀ ਨਹੀਂ ਸਕਦੇ ਹਾਂ, ਅੰਨ ਤੋਂ ਬਿਨਾਂ ਤੇ ਪ੍ਰਾਣ ਵੀ ਨਹੀਂ ਚੱਲਦੇ ਹਨ।
ਰਾਹਕ ਮਹਾ ਕਸ਼ਟ ਕੋ ਪਾਏ।
ਤੇ ਜਿਤਨੇ ਵੀ ਰਾਹਕ ਜ਼ਿਮੀਂਦਾਰ ਹਨ, ਬਹੁਤਾ ਦੁੱਖ ਪਾਉਣ ਲੱਗੇ
ਮਿਲ ਮਿਲ ਬੈਠ ਬੈਠ ਪਛਤਾਏ।
ਤੇ ਮਿਲ ਮਿਲ ਕੇ ਬੈਠ ਬੈਠ ਕੇ ਗੱਲਾਂ ਕਰਦੇ ਪਛਤਾਉਂਦੇ ਮਨ ਵਿੱਚ ਕਿ ਬੀਜਿਆ ਹੋਇਆ ਵੀ ਹਰਿਆ ਨਹੀਂ ਹੋਣਾ, ਅੱਗੇ ਅਸੀਂ ਕੀ ਬੀਜਾਂਗੇ ਫਿਰ।
ਕੇਤਕ ਗ੍ਰਾਮਨ ਕੇ ਸਮੁਦਾਏ।
ਤੇ ਕੁਝ ਕੁ ਪਿੰਡਾਂ ਦੇ ਜਿਹੜੇ ਲੋਕ ਸਨ
ਚੇਤਨਤਾ ਬਸ ਪੇ ਇਕਠਾਏ।
ਤੇ ਚਿੰਤਾ ਦੇ ਬਸੀਕਾਰ ਹੋਏ, ਇੱਕ ਜਗ੍ਹਾ ਤੇ ਇਕੱਠੇ ਹੋਏ ਹਨ
ਅਬ ਸਮੀਪ ਸਤਿਗੁਰੂ ਸੁਹਾਏ।
ਤੇ ਕਿਹਾ ਵੀ ਹੁਣ ਗੁਰੂ ਗਰੀਬ ਨਵਾਜ ਮਹਾਰਾਜ ਸਾਡੇ ਪਾਸ ਬਿਰਾਜਮਾਨ ਹਨ, ਸੱਚੇ ਸਤਿਗੁਰੂ ਪਰਉਪਕਾਰੀ।
ਜਿਨ ਤੈ ਮਨੋ ਕਾਮਨਾ ਪਾਏ।
ਤੇ ਅਸੀਂ ਗੁਰੂ ਗਰੀਬ ਨਵਾਜ ਮਹਾਰਾਜ ਜੀ ਦੇ ਪਾਸੋਂ ਲੋਕ ਪਰਲੋਕ ਦੀਆਂ ਸਾਰੀਆਂ ਇੱਛਾਵਾਂ ਪ੍ਰਾਪਤ ਕਰਦੇ ਹਾਂ, ਤੇ ਕਿਉਂ ਨਾ ਮਹਾਰਾਜ ਦੇ ਚਰਨਾਂ ਦੇ ਪਾਸ ਜਾਈਏ,
ਏਕ ਏਕ ਕੇ ਪੁਰਵਤ ਆਸਾ।
ਕਿਉਂਕਿ ਸਤਿਗੁਰੂ ਗਰੀਬ ਨਵਾਜ ਮਹਾਰਾਜ ਤਾਂ ਇੱਕ ਇੱਕ ਸਿੱਖ ਦੀ ਆਸਾ ਪੂਰੀ ਕਰਦੇ ਹਨ।
ਮਿਲ ਕੇ ਦੇਤ ਚਲੋ ਗੁਰ ਪਾਸਾ।
ਤੇ ਮਿਲ ਕਰਕੇ ਗੁਰੂ ਗਰੀਬ ਨਵਾਜ ਮਹਾਰਾਜ ਦੇ ਪਾਸ ਆਪਾਂ ਸਾਰੇ ਇਕੱਠੇ ਹੋ ਕੇ ਕਿਉਂ ਨਹੀਂ ਜਾਂਦੇ, ਕਿਉਂ ਨਹੀਂ ਫਰਿਆਦ ਕਰਦੇ ਹਾਂ?
ਜਾਂ ਚੋ ਬਰਖਾ ਗੁਰੂ ਕਰੇ ਹੈ।
ਤੇ ਗੁਰੂ ਗਰੀਬ ਨਵਾਜ ਮਹਾਰਾਜ ਦੇ ਪਾਸੋਂ ਜਾ ਕੇ ਬੇਨਤੀ ਕਰੀਏ, ਮਹਾਰਾਜ ਕਿਰਪਾ ਕਰਨਗੇ, ਵਰਖਾ ਹੋਵੇਗੀ।
ਜੀਵ ਦਾਨ ਜਗ ਕੋ ਤਬ ਦੈ ਹੈ।
ਤੇ ਮਹਾਰਾਜ ਜੀਵਨ ਦਾਨ ਦੇਣ ਵਾਲੇ ਪ੍ਰਾਣ ਆਧਾਰ ਹਨ ਸਤਿਗੁਰੂ, ਸਾਨੂੰ ਕਿਰਪਾ ਕਰਕੇ ਜੀਵਨ ਦਾਨ ਦੇਣਗੇ।
ਇਮ ਵਿਚਾਰ ਸੰਗਤ ਸਮੁਦਾਈ।
ਇਸ ਤਰ੍ਹਾਂ ਮਨ ਵਿੱਚ ਵਿਚਾਰ ਕਰਕੇ ਸਾਰੀ ਸੰਗਤ
ਸਿਆਣੇ ਸਿੱਖ ਕਰੇ ਅਗਵਾਈ।
ਤੇ ਸਿਆਣੇ ਸਿਆਣੇ ਸੋਝੀ ਵਾਲੇ ਜਿਹੜੇ ਪੁਰਾਤਨ ਗੁਰਸਿੱਖ ਸਨ, ਉਹਨਾਂ ਨੂੰ ਅੱਗੇ ਕੀਤਾ, ਆਗੂ ਬਣਾਇਆ ਹੈ।
ਆਣ ਦਮਦਮੈ ਕੀ ਨਸ ਡੇਰੇ।
ਤੇ ਉਸ ਵੇਲੇ ਸ੍ਰੀ ਦਮਦਮਾ ਸਾਹਿਬ ਜੀ ਦੇ ਤਖਤ ਸਥਾਨ ਦੇ ਚੁਫੇਰੇ ਆਣ ਕੇ ਇਹਨਾਂ ਨੇ ਡੇਰਾ ਕੀਤਾ ਹੈ।
ਚੌ ਚੌ ਦਿਸ ਕੈ ਨਰ ਮਿਲੇ ਘਨੇਰੇ।
ਤੇ ਬਹੁਤ ਪ੍ਰੇਮ ਦੇ ਸਹਿਤ ਗੁਰੂ ਗਰੀਬ ਨਵਾਜ ਮਹਾਰਾਜ ਦੇ ਚੁਫੇਰੇ ਆਣ ਕੇ ਇਕੱਠੇ ਹੋ ਗਏ, ਮਹਾਰਾਜ ਦੇ ਚਰਨਾਂ ਦੇ ਪਾਸ ਬੇਨਤੀਆਂ ਕਰਨ ਲੱਗੇ ਹਨ।
ਧਰੇ ਤਰਾਸ ਦੁਰਭਿਚ ਕੋ ਭਾਰੇ।
ਤੇ ਮਹਾਰਾਜ ਇਹ ਤਾਂ ਬਹੁਤ ਸਮਾਂ ਆ ਗਿਆ ਮਾੜਾ, ਅਸੀਂ ਤਾਂ ਡਰ ਗਏ ਹਾਂ ਕਿ ਕਿਵੇਂ ਸਾਡਾ ਹੁਣ ਜੀਵਨ ਨਿਰਵਾਹ ਹੋਵੇਗਾ।
ਆਏ ਗੁਰੂ ਸਭ ਹਿਨ ਪਰਵਾਰੇ।
ਤੇ ਸਾਰੇ ਮਹਾਰਾਜ ਦੇ ਪਾਸ ਇਕੱਠੇ ਹੋ ਗਏ ਮਾਈ ਭਾਈ,
ਕਰ ਕਰ ਨਮੋ ਚਾਹੂੰ ਦਿਸ ਥੇਰੇ।
ਤੇ ਮਹਾਰਾਜ ਨੂੰ ਨਮਸਕਾਰਾਂ ਕਰਕੇ ਸਤਿਗੁਰਾਂ ਦੇ ਚੁਫੇਰੇ ਬੈਠ ਗਏ, ਕੋਈ ਖੜ ਗਿਆ
ਕੇ ਚਿਤ ਬੈਠੇ ਕੇ ਚਿਤ ਖਾਰੇ।
ਤੇ ਕਈ ਤਾਂ ਬਹਿ ਗਏ ਜਿਨ੍ਹਾਂ ਨੂੰ ਜਗ੍ਹਾ ਮਿਲੀ, ਜਿਨ੍ਹਾਂ ਨੂੰ ਨਹੀਂ ਜਗ੍ਹਾ ਮਿਲੀ, ਕਿਉਂਕਿ ਸਾਰਾ ਦੇਸ਼ ਹੀ ਇਕੱਠਾ ਹੋ ਗਿਆ, ਉਹ ਫਿਰ ਖੜੇ ਹੋ ਗਏ ਜਿਨ੍ਹਾਂ ਨੂੰ ਜਗ੍ਹਾ ਨਾ ਪ੍ਰਾਪਤ ਹੋਈ।
ਖਰੋ ਮੇਵਰੋ ਅਰਜ ਗੁਜ਼ਾਰੀ।
ਉਸ ਵੇਲੇ ਜਿਹੜਾ ਮੇਵੜੀਆ ਅਰਦਾਸੀਆ ਸਿੰਘ ਸੀਗਾ, ਉਹਨੇ ਮੇਵੜੇ ਨੇ ਹੱਥ ਜੋੜ ਕੇ ਇਹਨਾਂ ਸਾਰਿਆਂ ਦੀ ਅਰਜ਼ ਮਹਾਰਾਜ ਦੇ ਚਰਨਾਂ 'ਚ ਕੀਤੀ ਹੈ।
ਕਰੋ ਪ੍ਰਭੂ ਜਗ ਕੇ ਰਖਵਾਰੇ।
ਮਹਾਰਾਜ ਕਿਰਪਾ ਕਰੋ, ਹੁਣ ਇਹ ਮਾਈ ਭਾਈ ਤੇਰੇ ਚਰਨਾਂ ਦੀ ਸ਼ਰਨ ਵਿੱਚ ਆਏ ਨੇ, ਤੈਨੂੰ ਲਾਜ ਹੈ, ਰੱਖ ਲੈ ਇਹਨਾਂ ਦੀ।
ਨਹੀਂ ਗਗਨ ਮੈਂ ਮੇਘ ਦਿਖੰਤੇ।
ਕਿਉਂਕਿ ਅਸਮਾਨ ਦੇ ਵਿੱਚ ਕੋਈ ਬੱਦਲ ਨਹੀਂ ਦਿਖਾਈ ਦੇ ਰਿਹਾ।
ਸਭ ਦੇਸਨ ਕੇ ਖੇਤ ਸੁਖੰਤੇ।
ਤੇ ਸਾਰੇ ਦੇਸ਼ਾਂ ਦੇ, ਮਤਲਬ ਸਾਰੇ ਇਲਾਕਿਆਂ ਦੇ, ਪੂਰੇ ਪੰਜਾਬ ਦੇ ਇਲਾਕੇ ਦੇ ਜਿਹੜੇ ਖੇਤ ਨੇ ਉਹ ਸੁੱਕ ਗਏ ਹਨ।
ਅਬ ਕੈ ਫਸਲ ਜੇ ਅੰਨ ਬਿਨਾਸਾ।
ਤੇ ਮਹਾਰਾਜ ਹੁਣ ਜੇ ਇਸ ਫਸਲਵਾੜੀ ਵਿੱਚੋਂ ਸਾਰਾ ਅੰਨ ਨਾਸ਼ ਹੋ ਗਿਆ
ਨਹੀਂ ਨਰਨ ਕੇ ਜੀਵਨ ਆਸਾ।
ਤੇ ਫਿਰ ਮਨੁੱਖਾਂ ਦੇ ਜੀਵਨ ਦੀ ਕੋਈ ਆਸ ਉਮੀਦ ਹੀ ਨਹੀਂ ਰਹੇਗੀ। ਕਿੱਦਾਂ ਫਿਰ ਚੱਲੇਗਾ ਮਹਾਰਾਜ ਜਨ ਜੀਵਨ?
ਆਪਣੇ ਸੰਗਤ ਜਾਨ ਬਚਾਵੋ।
ਤੇ ਮਹਾਰਾਜ ਇਹਨਾਂ ਨੂੰ ਆਪਣੀ ਸੰਗਤ ਜਾਣ ਕੇ, ਆਪਣੇ ਸਿੱਖ ਸੇਵਕ ਜਾਣ ਕੇ ਬਚਾ ਲਵੋ ਆਪ।
ਕਰੋ ਬਾਕ ਬਰਖਾ ਬਰਖਾਵੋ।
ਤੇ ਆਪ ਜੀ ਬਾਕ ਕਰਦੇ ਹੋ, ਬਚਨ ਕਰਦੇ ਹੋ ਕਿ ਮੀਂਹ ਬਰਸੇ।
ਸੁਨ ਅਰਜੀ ਪ੍ਰਭ ਕ੍ਰੋਧ ਵਧਾਇਓ।
ਸੁਣ ਕਰਕੇ ਮਹਾਰਾਜ ਨੇ ਇਹਨਾਂ ਦੀ ਅਰਜੀ ਗੁਰਸਿੱਖਾਂ ਦੀ, ਸਤਿਗੁਰੂ ਵੀਰ ਰਸ ਵਿੱਚ ਆ ਗਏ ਵੀ ਆਖੇ ਬੱਦਲ ਦੀ ਕੀ ਹਿੰਮਤ ਆ ਕਿ ਬਰਸੇ ਨਾ, ਮੀਂਹ ਦੀ ਕੀ ਮਜਾਲ ਹੈ ਕਿ ਮੇਰੇ ਗੁਰਸਿੱਖਾਂ ਨੂੰ ਪਰੇਸ਼ਾਨ ਕਰ ਜਾਵੇ।
ਦੱਲੇ ਦਿਸ ਅਵਲੋਕ ਅਲਾਇਓ।
ਉਸ ਵੇਲੇ ਗੁਰੂ ਗਰੀਬ ਨਵਾਜ ਮਹਾਰਾਜ ਨੇ ਭਾਈ ਡੱਲ ਸਿੰਘ ਸਾਹਿਬ ਜੀ ਉਹਨਾਂ ਦੇ ਤਾਈਂ ਬਚਨ ਆਖਿਆ।
ਉੜ ਸੁਰਪਤ ਕੋ ਹਤੋ ਵਿਸਾਲਾ।
ਮਹਾਰਾਜ ਕਹਿਣ ਲੱਗੇ ਭਾਈ ਡੱਲ ਸਿੰਘ ਜੀ ਆਖੇ ਉੱਠੋ ਤੇ ਜੁੱਤੀ ਲਓ ਆਪਣੀ ਆਪਣੇ ਹੱਥ ਵਿੱਚ, ਤੇ ਜਿਹੜਾ ਸੁਰਪਤ ਹੈ ਨਾ, ਦੇਵਤਿਆਂ ਦਾ ਪਤੀ ਇੰਦਰ, ਸੁਰਗ ਦਾ ਰਾਜਾ, ਇਹਦੇ ਵੱਲ ਵਗਾ ਵਗਾ ਕੇ ਛਿੱਤਰ ਮਾਰੋ
ਪਠੇ ਮੇਘ ਜਿਸ ਤੇ ਤਤਕਾਲਾ।
ਤੇ ਫਿਰ ਤੁਹਾਡੇ ਵਹਿੰਦਿਆਂ ਵਹਿੰਦਿਆਂ ਮੀਂਹ ਪੈ ਜਾਵੇਗਾ।
ਗੁਰੂ ਬਚਨ ਪਰ ਧਰ ਵਿਸ਼ਵਾਸਾ।
ਤੇ ਗੁਰੂ ਗਰੀਬ ਨਵਾਜ ਮਹਾਰਾਜ ਦੇ ਬਚਨਾਂ ਦੇ ਉੱਪਰ ਧਾਰ ਕੇ ਭਰੋਸਾ
ਡੱਲਾ ਉਠਿਓ ਬਿਲੋਕ ਆਕਾਸ਼ਾ।
ਤੇ ਭਾਈ ਡੱਲ ਸਿੰਘ ਸਾਹਿਬ ਜੀ ਉੱਠੇ, ਵੇਖਿਆ ਹੈ ਅਸਮਾਨ ਵੱਲ
ਪਨਹੀ ਸਪਤ ਬਗਾਇ ਸੋ ਮਾਰੀ।
ਤੇ ਆਪਣੀ ਜੁੱਤੀ, ਪਨਹੀ ਕਹੀਏ ਜੁੱਤੀ, ਸਬਤ ਕਹੀਏ ਸੱਤ ਵਾਰ ਵਗਾ ਵਗਾ ਕੇ ਮਾਰੀ ਉੱਪਰ ਅਸਮਾਨ ਵੱਲ, ਬੱਦਲਾਂ ਵੱਲ, ਸੋ ਦੇਵਤਿਆਂ ਦੇ ਰਾਜੇ ਇੰਦਰ ਵੱਲ ਜਿਹਦੀ ਲੋਕ ਪੂਜਾ ਕਰਦੇ ਨੇ ਅਨਭੋਲ।
ਮੁਕਤ ਗਾਰੀ ਅਨਕ ਨਿਕਾਰੀ।
ਤੇ ਨਾਲ ਉਹਨੂੰ ਗਾਲ ਗੁਲ ਵੀ ਕੀਤੀ ਵੀ ਤੈਨੂੰ ਕਿਹਾ ਤੂੰ ਬੰਦਾ ਬਣ ਜਾ, ਆਖੇ ਜਿਹੜੀ ਤੇਰੀ ਡਿਊਟੀ ਲੱਗੀ ਆ ਨਿਭਾਉਂਦਾ ਕਿਉਂ ਨਹੀਂ ਆ, ਤੇਰੀ ਡਿਊਟੀ ਮੀਂਹ ਪਾਉਣ ਦੀ ਆ ਤੇ ਇਸ ਪ੍ਰਕਾਰ ਤੂੰ ਮੀਂਹ ਪਾ। ਐਦਾਂ ਕਹਿ ਕੇ ਤੇ ਗਾਲਾਂ ਤੇ ਮੰਦੇ ਬੋਲ ਕਰੜੇ ਬਚਨ ਵੀ ਆਖੇ ਹਨ।
ਮਾਨ ਹੁਕਮ ਕੋ ਬਰਖੋ ਤੋਰਨ।
ਤੇ ਮਹਾਰਾਜ ਦਾ ਹੁਕਮ ਹੈ ਤੈਨੂੰ ਆਖੇ, ਤੇ ਹੁਣ ਤੂੰ ਹੁਕਮ ਦੀ ਅਦੂਲੀ ਨਹੀਂ ਕਰ ਸਕਦਾ, ਹੁਣੇ ਹੁਣੇ ਮੀਂਹ ਪਵਾ ਦੇ।
ਹਮ ਵੀ ਬਚ ਮਾਨੇ ਗੁਰ ਪੂਰਨ।
ਤੇ ਅਸੀਂ ਵੀ ਗੁਰੂ ਗਰੀਬ ਨਵਾਜ ਮਹਾਰਾਜ ਦਾ ਬਚਨ ਮੰਨਦੇ ਹਾਂ ਤੇ ਤੂੰ ਵੀ ਮੰਨ, ਤੂੰ ਕੋਈ ਸਾਡੇ ਤੋਂ ਵੱਡਾ ਨਹੀਂ ਹੈ।
ਬੀਚ ਤ੍ਰਿਲੋਕੀ ਹੈ ਅਸ ਕੌਣ।
ਤੂੰ ਆਪੇ ਦੱਸ ਕਿ ਇਸ ਤਰਲੋਕੀ ਦੇ ਵਿੱਚ ਕੌਣ ਹੈ ਐਸਾ
ਜਿਸ ਕੇ ਮਨ ਮੈਂ ਸ੍ਰੀ ਗੁਰ ਭੌਣ।
ਜਿਹਦੇ ਮਨ ਵਿੱਚ ਗੁਰੂ ਗਰੀਬ ਨਵਾਜ ਮਹਾਰਾਜ ਦਾ ਭਾਉ ਨਹੀਂ ਹੈ।
ਆਪ ਕ੍ਰਿਸ਼ਨ ਰਨ ਕਰ ਜੈ ਪਾਈ।
ਔਰ ਕਵੀਰਾਜ ਕਵੀ ਭਾਈ ਸੰਤੋਖ ਸਿੰਘ ਸਾਹਿਬ ਜੀ ਕਹਿੰਦੇ ਨੇ ਵੀ ਜਿਸ ਇੰਦਰ ਤੋਂ ਜਿੱਤ ਕੇ ਬਾਮੁਸ਼ਕਲ ਕ੍ਰਿਸ਼ਨ ਨੇ ਜਿੱਤ ਪ੍ਰਾਪਤ ਕੀਤੀ ਸੀ,
ਗੁਰਦਾਸਨ ਤੇ ਮਾਰ ਕਰਾਈ।
ਔਰ ਗੁਰੂ ਗਰੀਬ ਨਵਾਜ ਮਹਾਰਾਜ ਨੇ ਉਸ ਇੰਦਰ ਤੋਂ, ਉਸ ਇੰਦਰ ਨੂੰ ਸਿੱਖ ਤੋਂ ਮਾਰ ਪਵਾਈ, ਤੇ ਉਹ ਵੀ ਜੁੱਤੀਆਂ ਦੀ ਮਾਰ, ਤੇ ਉਹ ਵੀ ਸੱਤ ਜੁੱਤੀਆਂ। ਮਹਾਰਾਜ ਨੇ ਸਿੱਖਾਂ ਦਾ ਬਹੁਤ ਮਨੋਬਲ ਵਧਾਇਆ, ਸਿਖਰ ਦਾ ਮਨੋਬਲ ਵਧਾਇਆ। ਲੋਕ ਮਹਾਰਾਜ ਨੇ ਦੇਖ ਲਓ ਭਾਈ ਇਸ ਸੁਰਪਤ ਨੂੰ, ਇੰਦਰ ਨੂੰ, ਦੇਵਤਿਆਂ ਦੇ ਰਾਜੇ ਨੂੰ, ਸੋ ਆਪਣੇ ਸਿੱਖ ਤੋਂ ਜੁੱਤੀਆਂ ਮਰਵਾਈਆਂ ਸੱਤ ਸੱਤ।
ਦੇਰ ਨ ਧਰੋ ਕਰੋ ਅਬ ਬਰਖਾ।
ਕਹਿੰਦੇ ਇਸ ਪ੍ਰਕਾਰ ਗੁਰੂ ਗਰੀਬ ਨਵਾਜ ਮਹਾਰਾਜ ਜੀ ਨੇ ਸੋ ਇਹ ਬਚਨ ਕੀਤਾ ਤੇ ਭਾਈ ਡੱਲ ਸਿੰਘ ਜੀ ਨੇ ਆਖਿਆ ਵੀ ਹੁਣ ਤੂੰ ਦੇਰ ਨਾ ਕਰ, ਸੋ ਬਰਖਾ ਕਰ।
ਤੇਜ ਪ੍ਰਭੂ ਕੈ ਸੁਰਪਤ ਧਰਖਾ।
ਤੇ ਗੁਰੂ ਗਰੀਬ ਨਵਾਜ ਮਹਾਰਾਜ ਦਾ ਤੇਜ ਜਾਣ ਕੇ ਜਿਹੜਾ ਸੁਰਪਤ ਦੇਵਤਾ ਸੀ ਉਹਦੇ ਥਰੀਆ ਥਰੀਆ ਕੰਬਣ ਲੱਗ ਗਿਆ।
ਇਤਨੇ ਕਹੈ ਗਗਨ ਘਨ ਛਾਏ।
ਤੇ ਇੰਨੇ ਗੱਲ ਕਹਿਣ ਦੀ ਦੇਰ ਸੀ ਬਸ, ਤੇ ਬੱਦਲ ਆ ਗਏ ਅਸਮਾਨ ਵਿੱਚ।
ਜਲ ਗੇਰਨ ਲਾਗੇ ਸਮੁਦਾਏ।
ਤੇ ਪਾਣੀ ਸੋ ਉਹ ਗੇਰਨ ਲੱਗ ਗਏ, ਭਾਵ ਮੀਂਹ ਬਰਸਣ ਲੱਗ ਗਿਆ ਹੈ।
ਸ੍ਰੀ ਮੁਖ ਤੈ ਬਹੁ ਹਸੇ ਕਿਰਪਾਲਾ।
ਤੇ ਮਹਾਰਾਜ ਇਹ ਬਚਨ ਸੁਣ ਕੇ ਸਿੱਖਾਂ ਨੂੰ ਚੜ੍ਹਦੀ ਕਲਾ ਦੀ ਦਾਤ ਦੇ ਕੇ ਚੜ੍ਹਦੀ ਕਲਾ ਦੇ ਦਾਤੇ ਸਤਿਗੁਰੂ ਬਹੁਤ ਜ਼ਿਆਦਾ ਖਿੜੇ, ਬਹੁਤਾ ਹੀ ਪ੍ਰਸੰਨ ਹੋਏ।
ਕਯੋ ਸਲੋਕ ਸਕਲ।